ਹੁਸ਼ਿਆਰਪੁਰ ਦਾ ਦਿਲ ਕਹੇ ਜਾਣ ਵਾਲੀ ਸ਼ਿਮਲਾ ਪਹਾੜੀ ਪਾਰਕ ਨੂੰ ਲੈ ਕੇ ਅੱਜ ਇੱਕ ਵਾਰ ਮੁੜ ਵਿਵਾਦ ਖੜ੍ਹਾ ਹੋ ਗਿਆ, ਜਦੋਂ ਕਾਂਗਰਸੀ ਕੌਂਸਲਰਾਂ ਵੱਲੋਂ ਸ਼ਿਮਲਾ ਪਹਾੜੀ ਵਿਖੇ ਚੱਲ ਰਹੇ ਸੀਵਰੇਜ ਵਿਭਾਗ ਦੇ ਕੰਮ ਨੂੰ ਇਹ ਕਹਿ ਕੇ ਰੁਕਵਾ ਦਿੱਤਾ ਗਿਆ ਕਿ ਪ੍ਰਸ਼ਾਸਨ ਵੱਲੋਂ ਸ਼ਿਮਲਾ ਪਹਾੜੀ ਨੂੰ ਢਾਉਣ ਦੀਆਂ ਕੋਝੀਆਂ ਚਾਲਾਂ ਚੱਲੀਆਂ ਜਾ ਰਹੀਆਂ ਨੇ, ਜਿਸ ਤੋਂ ਬਾਅਦ ਪੁਲਿਸ ਅਧਿਕਾਰੀ ਅਤੇ ਨਿਗਮ ਅਧਿਕਾਰੀ ਵੀ ਮੌਕੇ ਤੇ ਪਹੁੰਚੇ ਤੇ ਗੱਲਬਾਤ ਕੀਤੀ। ਇਸ ਮੌਕੇ ਸੀਵਰੇਜ ਵਿਭਾਗ ਦੇ ਐਸਡੀਓ ਨੇ ਕਿਹਾ ਕਿ ਸ਼ਿਮਲਾ ਪਹਾੜੀ ਸਮੇਤ ਹੋਰ ਆਸ-ਪਾਸ ਦੇ ਖੇਤਰ 'ਚ ਖੜ੍ਹੇ ਹੋਣ ਵਾਲੇ ਬਰਸਾਤੀ ਪਾਣੀ ਦੀ ਨਿਕਾਸੀ ਲਈ ਇਸ ਥਾਂ ਤੇ ਪਲਾਂਟ ਲਗਾਇਆ ਜਾ ਰਿਹਾ ਹੈ, ਜਿਸ ਤੋਂ ਬਾਅਦ ਇਹ ਪਾਣੀ ਪਾਈਪਾਂ ਰਾਹੀਂ ਚੋਅ 'ਚ ਸੁੱਟਿਆ ਜਾਵੇਗਾ, ਜਿਸ ਨਾਲ ਲੋਕਾਂ ਨੂੰ ਰਾਹਤ ਮਹਿਸੂਸ ਹੋਵੇਗੀ। ਉੱਥੇ ਉਹਨਾਂ ਕਿਹਾ ਕਿ ਫਿਲਹਾਲ ਸ਼ਿਮਲਾ ਪਹਾੜੀ ਨੂੰ ਢਾਉਣ ਲਈ ਕੋਈ ਵੀ ਯੋਜਨਾ ਨਹੀਂ ਹੈ ਤੇ ਇਹ ਪਹਾੜੀ ਇਸੇ ਤਰ੍ਹਾਂ ਹੀ ਕਾਇਮ ਰਹੇਗੀ। ਦੂਜੇ ਪਾਸੇ ਕਾਂਗਰਸੀ ਕੌਂਸਲਰਾਂ ਦਾ ਕਹਿਣਾ ਹੈ ਕਿ ਨਿਗਮ ਵੱਲੋਂ ਹੁਸ਼ਿਆਰਪੁਰ ਦੀ ਪਹਿਚਾਣ ਨੂੰ ਖਤਮ ਕੀਤਾ ਜਾ ਰਿਹਾ ਹੈ ਤੇ ਇਹ ਯੋਜਨਾ ਕਿਸੇ ਹੋਰ ਢੰਗ ਨਾਲ ਵੀ ਨੇਪਰੇ ਚਾੜ੍ਹੀ ਜਾ ਸਕਦੀ ਸੀ। ਉਹਨਾਂ ਕਿਹਾ ਕਿ ਨਿਗਮ ਵੱਲੋਂ ਸ਼ਿਮਲਾ ਪਹਾੜੀ ਨੂੰ ਢਾਉਣ ਦੀਆਂ ਚਾਲਾਂ ਚੱਲੀਆਂ ਜਾ ਰਹੀਆਂ ਨੇ ਤੇ ਇਸ ਮਨਸੂਬੇ 'ਚ ਕਾਂਗਰਸ ਨਿਗਮ ਨੂੰ ਕਦੇ ਵੀ ਕਾਮਯਾਬ ਨਹੀਂ ਹੋਣ ਦੇਵੇਗੀ ਤੇ ਜੇਕਰ ਸ਼ਿਮਲਾ ਪਹਾੜੀ ਨੂੰ ਖਤਮ ਕਰਨ ਦੀ ਕੋਈ ਸਕੀਮ ਘੜੀ ਗਈ ਤਾਂ ਕਾਂਗਰਸ ਇੱਥੇ ਹਰ ਤਰ੍ਹਾਂ ਦਾ ਮੋਰਚਾ ਲਗਾਉਣ ਲਈ ਤਿਆਰ ਰਹੇਗੀ ਤੇ ਪਹਾੜੀ ਦੀ ਹੋਂਦ ਨੂੰ ਕਾਇਮ ਰੱਖਿਆ ਜਾਵੇਗਾ। HoshairPur NEWS ਦੇ ਨਾਲ ChetanKashyap ਦੀ ਰਿਪੋਰਟ।
ਜੀ, ਕਿਆ ਨਾਮ ਹੈ ਸਰ ਤੁਹਾਡਾ?
ਸੁਰਿੰਦਰ ਕੁਮਾਰ ਬੀਟਨ ਹੈ ਜੀ ਮੇਰਾ ਨਾਮ।
ਜੀ, ਕਿਹੜਾ ਵਾਰਡ ਹੈ?
ਵਾਰਡ ਨੰਬਰ 35। ਮੇਰੀ ਵਾਈਫ ਊਸ਼ਾ ਰਾਣੀ ਬੀਟਨ ਇੱਥੇ ਐਮਸੀ ਹੈ।
ਜੀ।
ਪਰ ਹੁਣ ਇੱਥੇ ਸੀਵਰੇਜ ਬੋਰਡ ਦੇ ਐਸਡੀਓ ਸਾਹਿਬ ਬਾਂਸਲ ਸਾਹਿਬ ਆਏ ਹੈ। ਐਸਡੀਓ ਸੀਵਰੇਜ ਬੋਰਡ ਦੇ ਬਾਂਸਲ ਸਾਹਿਬ ਆਏ, ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਹੈ ਕਿ ਸ਼ਿਮਲਾ ਪਹਾੜੀ 1 ਇੰਚ ਵੀ ਨਹੀਂ ਹਿੱਲਣ ਦੇਵਾਂਗੇ। ਜਿੱਥੇ ਤੁਸੀਂ ਕਹਿੰਦੇ ਪਾਈਪ 5 ਫੁੱਟ ਜਾਂ 7 ਫੁੱਟ ਅਸੀਂ ਪਿੱਛੇ ਕਰਕੇ ਅਸੀਂ ਲਿਖ ਕੇ ਦੇਵਾਂਗੇ, ਕੋਈ ਅਸੀਂ ਇਹਦੇ ਨਾਲ ਦੂਜੀ ਛੇੜਛਾੜੀ ਨਹੀਂ ਕਰਾਂਗੇ।
ਪਰ ਬੀਟਨ ਜੀ, ਇਹ ਜਿਵੇਂ ਕਿ ਕਹਿੰਦੇ ਆ ਕਿ ਇਹ ਢਹਿ ਢੇਰੀ ਵੀ ਹੋ ਸਕਦੀ ਹੈ, ਜੇਕਰ ਉਹ ਟੈਂਕ ਜਦੋਂ ਪੱਟਦੇ ਨੇ ਕੁਦਰਤੀ ਤੌਰ ਤੇ, ਤੇ ਜੇਕਰ ਇਹਦੇ ਵਿੱਚ ਫੇਰ ਹੋ ਜਾਂਦੀ ਤਾਂ ਫਿਰ ਤਾਂ ਢਹਿ ਢੇਰੀ ਹੋ ਜਾਏਗੀ, ਫਿਰ ਕੀ ਹੋਏਗਾ?
ਔਰ ਇਹ ਕਹਿ ਰਹੇ ਹੈ ਕਿ ਜਿਹੜੀ ਹੁਣ ਮਿੱਟੀ ਟੋਆ ਕੂਆਂ ਪੱਟਣਾ, ਇਹਦੀ ਮਿੱਟੀ ਨਾਲ ਨਾਲ ਲਾਣੀ ਅਸੀਂ, ਇਹਨੂੰ ਨਹੀਂ ਅਸੀਂ ਹਿੱਲਣ ਦੇਵਾਂਗੇ।
ਠੀਕ। ਐਮਸੀ ਸਾਹਿਬ, ਅੱਜ ਮੌਕੇ ਤੇ ਪਹੁੰਚੇ ਹੋ ਤਾਂ ਹੁਣ ਅਫਸਰ ਸਾਹਿਬਾਨ ਵੀ ਪਹੁੰਚੇ ਨੇ, ਕੀ ਭਰੋਸਾ ਦਿੱਤਾ ਗਿਆ?
ਉਹ ਭਰੋਸਾ ਤਾਂ ਇਹੀ ਦਿੱਤਾ ਹੈ ਵੀ ਜਿਹੜਾ ਡੈਮੇਜ ਇਹਨੂੰ ਨਹੀਂ ਕਰੋਗੇ, ਜੋ ਸ਼ਿਮਲਾ ਪਹਾੜੀ ਹੈ ਐਗਜ਼ਿਸਟਿੰਗ ਜਿੱਦਾਂ ਹੈਗੀ, ਕਹਿੰਦੇ ਉੱਧਰ ਰਹਿਣ ਦੇਵਾਂਗੇ। ਬਟ ਬੇਸਿਕਲੀ ਗੱਲ ਤਾਂ ਇਹ ਹੈ ਵੀ ਜੇ ਇਹਨੂੰ ਐਗਜ਼ਿਸਟ ਇੱਦਾਂ ਕਰਨ ਰਹਿਣ ਦੇਣੀ ਸੀਗੀ ਤਾਂ ਫਿਰ ਆਪਾਂ ਇਹਨਾਂ ਨੂੰ ਢਾਈ ਕਾਹਨੂੰ? ਜਿਹੜੀ ਢਾਈ ਆ ਉਹ ਫਿਰ ਵਗੈਰਾ ਮਿੱਟੀ ਵਗੈਰਾ ਕਿੱਥੇ ਆ, ਮਿੱਟੀ ਕਿੱਥੇ ਯੂਜ਼ ਕੀਤੀ ਆ? ਜੇ ਇਹਨਾਂ ਨੇ ਦੁਬਾਰਾ ਇਹਨੂੰ ਐਗਜ਼ਿਸਟ ਕਰਨਾ ਤਾਂ ਇਹਨੂੰ ਦੁਬਾਰਾ ਕਿਸ ਤਰੀਕੇ ਨਾਲ ਠੀਕ ਕਰਕੇ ਦੇਣਾ, ਇਹਨਾਂ ਨੇ ਰੀਸਟੋਰ ਕਿੱਦਾਂ ਕਰਕੇ ਦੇਣਾ, ਉਹ ਸਾਰਾ ਆਸ਼ਵਾਸਨ ਹੁਣ ਇੱਕ ਐਪਲੀਕੇਸ਼ਨ ਲਿਖ ਕੇ ਦੇ ਰਹੇ ਮੋਮੈਂਟਮ ਜੋ ਕਾਉਂਸਲਰ ਸਾਹਿਬ ਇੱਥੋਂ ਦੇ ਕੰਸਰਨਡ ਕਾਉਂਸਲਰ ਹੈਗੇ ਇਸ ਏਰੀਏ ਦੇ।
ਪਰ ਕੀ ਕਹਿਣਾ ਕਿ ਇੱਕ ਸ਼ਹਿਰ ਦਾ ਧਰੋਹਰ ਹੈ, ਹੁਸ਼ਿਆਰਪੁਰ ਦਾ ਦਿਲ ਵੀ ਕਿਹਾ ਜਾਂਦਾ, ਇਹਨੂੰ ਲੋਕ ਦੂਰੋਂ ਦੂਰੋਂ ਵੇਖਣ ਆਉਂਦੇ ਸੀ ਅੱਜ ਤੋਂ 40-50 ਸਾਲ ਪਹਿਲਾਂ, ਸ਼ਾਇਦ ਆਪਾਂ ਉਦੋਂ ਜੰਮੇ ਵੀ ਨਹੀਂ ਸੀਗੇ, ਪਰ ਇਸ ਤਰ੍ਹਾਂ ਦੀ ਚੀਜ਼ ਦੇ ਨਾਲ ਛੇੜਛਾੜ ਕਰਨਾ।
ਨਹੀਂ, ਦੇਖਣ ਆਉਂਦੇ ਨਹੀਂ ਸੀਗੇ ਲੋਕੀ, ਫਿਲਹਾਲ ਹਜੇ ਵੀ ਦੇਖਣ ਆਉਂਦੇ ਆ। ਇਹ ਹੁਸ਼ਿਆਰਪੁਰ ਜਿਹੜੀ ਹਿਸਟਰੀ ਨੂੰ ਖਤਮ ਕਰਨ ਦੀ ਬੜੀ ਕੋਝੀ ਜਿਹੜੀ ਸਾਜ਼ਿਸ਼ ਹੈ, ਇਹ ਹੁਸ਼ਿਆਰਪੁਰ ਕਾਰਪੋਰੇਸ਼ਨ ਦੁਆਰਾ ਕੀਤੀ ਜਾ ਰਹੀ ਹੈ। ਸੋ ਜਿਹੜੇ ਇਦਾਂ ਦੇ ਇਹਨਾਂ ਦੇ ਮਨਸੂਬੇ ਹੈਗੇ, ਮਾੜੇ ਮਨਸੂਬੇ ਕਦੇ ਵੀ ਕਾਮਯਾਬ ਨਹੀਂ ਹੋਣ ਦਿੱਤੇ ਜਾਣਗੇ, ਜੋ ਇੱਥੋਂ ਦੇ ਕੰਸਰਨਡ ਕਾਉਂਸਲਰ ਸਾਹਿਬ ਦੱਸਣਗੇ। ਬੇਸਿਕਲੀ ਇਹਨਾਂ ਨੇ ਇਹ ਕਰਨਾ ਸੀਗਾ ਇੱਥੇ ਵੀ, ਜੋ ਸੁਣਨ ਚ ਆਇਆ ਵੀ ਜਿੰਨਾ ਇੱਥੇ ਪਾਣੀ ਇਕੱਠਾ ਹੁੰਦਾ, ਇੱਥੇ ਪੰਪ ਲਾ ਕੇ ਇੱਥੋਂ ਚੱਕ ਕੇ ਇਹਨਾਂ ਨੇ ਬਾਹਰ ਮਾਰਨਾ ਸੀ, ਕੋਈ ਇਦਾਂ ਦੀ ਕੋਈ ਨਵੀਂ ਸਕੀਮ ਚੱਲੀ ਸੀਗੀ। ਤਾਂ ਉਹੀ ਆ ਵੀ ਕੀਤਾ ਇੱਥੇ ਇਹਨਾਂ ਨੇ। ਹੁਣ ਐਸਡੀਓ ਸਾਹਿਬ ਆਏ ਸੀਗੇ ਕੰਸਰਨਡ ਇੱਥੋਂ ਦੇ, ਉਹ ਕਹਿੰਦੇ ਵੀ ਚੱਕ ਕੇ ਆਪਾਂ ਥੋੜਾ ਕੁ ਜਿਹਾ ਇਹਨੂੰ 5 7 10 ਫੁੱਟ ਉੱਧਰੋਂ ਲੈ ਕੇ ਸਾਈਡ ਤੇ ਕਰਕੇ ਜਿਹੜੀ ਵੀ ਇਹਨੂੰ ਨਹੀਂ ਤੋੜਾਂਗੇ। ਔਰ ਸੈਕੰਡਲੀ ਜਿਹੜੀ ਗੱਲ ਹੈ ਵੀ ਕਹਿੰਦੇ ਇਹਨੂੰ ਦੁਬਾਰਾ ਰੀਸਟੋਰ ਕਰਕੇ ਦੇਣਗੇ।
ਪਵਿੱਤਰ ਜੀ, ਇੱਕ ਗੱਲ ਦੱਸੋ, ਲੀਗਲ ਟੈਂਡਰ ਦੇ ਵਿੱਚ ਬਦਲਾਅ ਕਰ ਸਕਦੇ ਆ? ਤੁਸੀਂ ਲਾਅ ਦੇ ਐਕਸਪਰਟ ਹੋ, ਕੀ ਇਹ ਸਿਰਫ ਤੁਹਾਨੂੰ ਨਹੀਂ ਲੱਗਦਾ ਇੱਕ ਬਹਾਨੇਬਾਜ਼ੀ ਬਣਾ ਕੇ ਤੁਹਾਨੂੰ ਹਟਾਉਣ ਦਾ ਕੰਮ ਕੀਤਾ ਜਾ ਰਿਹਾ?
ਕਰ ਸਕਦੇ ਜਾਂ ਜਨਹਿਤ ਵਿੱਚ ਕਰ ਸਕਦੇ, ਪੋਸੀਬਲ ਹੈ ਕਿ ਨਹੀਂ?
ਬੇਸਿਕਲੀ ਕਰ ਵੀ ਸਕਦੇ, ਕਿਉਂਕਿ ਟੈਂਡਰ ਦੇ ਵਿੱਚ 5 7 10% ਕੁਛ ਇਦਾਂ ਦਾ ਹੁੰਦਾ ਵੀ ਇਹ ਉਹਨੂੰ ਕਰ ਵੀ ਸਕਦੇ ਆ। ਜੇ ਕੋਈ ਕੰਮ ਵਾਧਾ ਕਰਨਾ ਜਾਂ ਕੰਮ 'ਚ ਘਾਟਾ ਕਰਨਾ, 5-10% ਕਰ ਸਕਦੇ ਆ।
ਹੁਣ ਸਹਿਮਤੀ ਕਿੱਥੇ ਬਣਦੀ ਹੈ?
ਸਹਿਮਤੀ ਹੁਣ ਇੱਥੇ ਹੀ ਇੱਕ ਆਪਾਂ ਮੋਮੈਂਟਮ ਦੇਣ ਜਾਂਦੇ ਹਾਂ ਕਮਿਸ਼ਨਰ ਮੈਡਮ ਨੂੰ, ਜੇ ਸਾਨੂੰ ਲਿਖ ਕੇ ਦਿੰਦੇ ਆ ਵੀ ਅਸੀਂ ਜਿਹੜੀ ਹੈ ਇਹਨੂੰ ਨਹੀਂ ਢਾਵਾਂਗੇ ਤੇ ਜਿਹੜੀ 5 7 10 ਫੁੱਟ ਨੂੰ ਪਿੱਛੇ ਕਰਕੇ ਬਣਾਵਾਂਗੇ।
ਸ਼ਿਮਲਾ ਪਹਾੜੀ ਨੂੰ ਕੋਈ ਨੁਕਸਾਨ ਨਹੀਂ ਪਹੁੰਚੇਗਾ, ਇਸ ਚੀਜ਼ ਤੇ ਸਹਿਮਤੀ ਬਣੀ।
ਹਾਂਜੀ, ਇਸ ਚੀਜ਼ ਤੇ ਸਹਿਮਤੀ ਬਣੀ ਹੈ। ਔਰ ਮੈਂ ਤਾਂ ਤੁਹਾਡੇ ਅਲੱਗ-ਅਲੱਗ ਅਦਾਰਿਆਂ ਤੋਂ ਆਇਆ, ਮੈਂ ਤਾਂ ਬੇਨਤੀ ਵੀ ਕਰਦਾ ਇੱਥੇ ਇੱਕ ਨਵਾਂ ਵਾਟਰ ਕੂਲਰ ਲਵਾ ਕੇ ਤਾਂ ਇੱਥੇ ਲੋਕਾਂ ਦੇ ਆਉਣ ਜਾਣ ਨੂੰ ਦੁਬਾਰਾ ਬਣਾਇਆ ਜਾਵੇ ਵੀ ਇੱਥੇ ਇਹਨੂੰ ਨਾ ਢਾਇਆ ਜਾਵੇ। ਜਿਹੜੀ
ਇਹ ਸ਼ਿਮਲਾ ਪਹਾੜੀ ਨੂੰ ਲੈ ਕੇ ਇੱਕ ਵਾਰ ਫਿਰ ਤੋਂ ਕਾਂਗਰਸੀ ਕੌਂਸਲਰ ਵੱਲੋਂ ਜਾਂ ਸ਼ਹਿਰੀਆਂ ਵੱਲੋਂ ਇੱਕ ਰੋਸ ਪ੍ਰਗਟਾਇਆ ਜਾ ਰਿਹਾ ਕਿ ਇਹਨੂੰ ਢਾਉਣ ਦੀ ਕੋਸ਼ਿਸ਼ ਹੋ ਰਹੀ ਹੈ ਜੀ।
ਹਾਂਜੀ ਸਰ, ਇਹ ਜਿਹੜਾ ਆਪਾਂ ਪ੍ਰੋਜੈਕਟ ਚਲਾ ਰਹੇ ਆ ਨਾ ਸ਼ਿਮਲਾ ਪਹਾੜੀ ਦੇ ਵਿੱਚ ਨਹੀਂ ਢਹਿਣੀ। ਇੱਕ ਇਹਨਾਂ ਦਾ ਰੋਸ਼ ਹੈਗਾ ਕਿ ਜਿਹੜੀ ਪਾਈਪ ਆ ਥੋੜੀ 5 ਫੁੱਟ ਸਾਈਡ ਤੋਂ ਕੱਢ ਦਿੱਤੀ ਜਾਵੇ। ਉਹ ਆਪਾਂ ਇਹਨਾਂ ਨੂੰ ਜਿੱਦਾਂ ਇਹਨਾਂ ਨੇ ਕਿਹਾ ਆਪਾਂ ਮੰਨ ਲਿਆ ਜੀ, ਪਾਈਪ 5 ਫੁੱਟ ਸਾਈਡ ਤੇ ਕੱਢ ਕੇ ਜੋ ਇਹਨਾਂ ਦੀ ਤਸੱਲੀ ਆ ਆਪਾਂ ਕਰਾ ਕੇ ਦੇਵਾਂਗੇ ਕੰਮ ਦੀ।
ਜੀ, ਇੱਕ ਪਾਸੇ ਤੁਸੀਂ ਸਰ ਇਹਨਾਂ ਨੂੰ ਸ਼ੋਰਟੀ ਦਿੰਦੇ ਹੋ ਕਿ ਸ਼ਿਮਲਾ ਪਹਾੜੀ 1 ਇੰਚ ਨਹੀਂ ਢਾਈ ਜਾਵੇਗੀ, ਹਾਲਾਂਕਿ ਕੁਝ ਦਿਨ ਪਹਿਲਾਂ 20 ਤੇ 15 ਤੋਂ 20 ਦਿਨ ਪਹਿਲਾਂ ਮੇਰੇ ਵੱਲੋਂ ਖਬਰ ਕੀਤੀ ਗਈ ਸੀ।
ਹਾਂਜੀ।
ਤਾਂ ਤੁਸੀਂ ਮੈਨੂੰ ਇਹ ਜਵਾਬ ਦਿੱਤਾ ਸੀਗਾ ਕਿ ਜੇਕਰ ਲੋੜ ਪਈ ਆ ਤਾਂ ਆਪਾਂ ਇਹਦਾ ਕੋਈ 20% ਹਿੱਸਾ ਜਿਹੜਾ ਹੋਰ ਡਿਸਟਰੋਏ ਕਰਾਂਗੇ।
ਸਰ ਉਦੋਂ ਮੈਂ ਤਾਂ ਇਹੀ ਗੱਲ ਕਹੀ ਸੀ, ਉਦੋਂ ਆਪਾਂ ਕੰਮ ਸ਼ੁਰੂ ਨਹੀਂ ਕੀਤਾ ਸੀਗਾ ਕਿ ਉਦੋਂ ਮੈਂ ਹੁਣ ਸ਼ੁਰੂ ਕਰ ਲਿਆ ਤੇ ਆਪਣੀ ਨਹੀਂ ਡੈਮੇਜ ਹੋਈ। ਉਦੋਂ ਸ਼ੁਰੂ ਨਾ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਗੱਲ ਕਹੀ ਸੀ ਸ਼ਾਇਦ ਢਹਿ ਸਕਦੀ ਆ, ਪਰ ਆਪਾਂ ਹੁਣ ਪੱਟਿਆ ਨਹੀਂ ਢਾਈ ਢਾਈ।
ਪਰ ਸਰ ਇੱਕ ਸ਼ਹਿਰ ਦਾ ਧਰੋਹਰ ਹੈ, ਕਿਸੇ ਸਮੇਂ ਹੁਸ਼ਿਆਰਪੁਰ ਦਾ ਦਿਲ ਕਹੀ ਜਾਂਦੀ ਸੀ ਸ਼ਿਮਲਾ ਪਹਾੜੀ, ਲੱਗਦਾ ਨਹੀਂ ਸਰਕਾਰ ਨੂੰ ਜਾਂ ਤੁਸੀਂ ਸਰਕਾਰ ਦੇ ਧਿਆਨ 'ਚ
ਪਰ ਸਰ ਜਿਹੜਾ ਇਹ ਪ੍ਰੋਜੈਕਟ ਹੈ ਇਹ ਵੀ ਪਬਲਿਕ ਵਾਸਤੇ ਹੈਗਾ, ਪਬਲਿਕ ਨੂੰ ਫੈਸਿਲਿਟੀ ਮਿਲਣੀ। ਜਿਹੜਾ ਸ਼ਿਮਲਾ ਪਹਾੜੀ ਪਾਣੀ ਖੜਦਾ, 8-10 ਏਰੀਏ ਦਾ ਪਾਣੀ ਆਉਂਦਾ, ਜਦੋਂ ਬਾਰਿਸ਼ ਹੋਏਗੀ ਉੱਥੇ ਪਾਣੀ ਨਹੀਂ ਖੜਨਾ। ਇਹ ਵੀ
ਬੇਸਿਕਲੀ ਪ੍ਰੋਜੈਕਟ ਹੈ ਕਿਆ ਸਰ ਇਹ?
ਜਿਹੜਾ ਪਾਣੀ ਸ਼ਿਮਲਾ ਪਹਾੜੀ ਚੌਂਕ ਦੇ ਵਿੱਚ ਪਾਣੀ 8-10 ਏਰੀਏ ਦਾ ਆਉਂਦਾ, ਊਨਾ ਰੋਡ, ਕੁਛ ਰੋਡ, ਬਹਾਦਰਪੁਰ ਰੋਡ, ਇਹ ਸਾਰਾ ਪਾਣੀ ਜਿਹੜਾ ਵਾ ਇੱਥੋਂ ਪੰਪ ਕਰਕੇ ਆਪਾਂ ਸਿੱਧੇ ਚੋਅ 'ਚ ਸੁੱਟਾਂਗੇ।
ਠੀਕ ਹੈ, ਤੇ ਹੁਣ ਸ਼ੋਰਟੀ ਹੈ ਜੀ ਕਿ ਨਹੀਂ ਹੋਏਗਾ ਕੁਝ? ਨਹੀਂ ਟੁੱਟੇਗੀ?
ਨਹੀਂ ਟੁੱਟੇਗੀ, ਹੁਣ ਤਾਂ ਤੁਹਾਡੇ ਸਾਹਮਣੇ ਹੀ ਹੈ ਜੀ। ਜਿਹੜਾ ਪਿੱਛੇ ਏਰੀਆ ਸੀਗਾ ਕੋਈ ਪਾਥਵੇ ਵਗੈਰਾ ਆਪਾਂ ਡਿਸਮੈਂਟਲ ਕੀਤੇ ਆ, ਉਸ ਤੋਂ ਬਾਅਦ ਇਹਨੂੰ ਰੀਸਟੋਰ ਕਰ ਦੇਵਾਂਗੇ।
ਪਰ ਸਰ ਆਮ ਤੌਰ ਤੇ ਆਪਾਂ ਬਰਸਾਤੀ ਦਿਨਾਂ ਦੇ ਵਿੱਚ ਵੇਖਦੇ ਹਾਂ, ਤੁਸੀਂ ਵੀ ਵੇਖਦੇ ਹੋ ਸੋਸ਼ਲ ਮੀਡੀਆ ਤੇ ਖਬਰਾਂ ਦੇ ਵਿੱਚ ਕਿ ਵੱਡੀਆਂ ਵੱਡੀਆਂ ਪਹਾੜੀਆਂ ਖਿਸਕ ਜਾਂਦੀਆਂ ਤਾਂ ਰਹਿ ਹੀ 2 ਫੁੱਟ ਗਈ ਹੈ ਜੀ ਹੋਰ।
ਉਹ ਨਹੀਂ ਸਰ, ਕੁਛ ਨਹੀਂ ਹੈ, ਉਹ ਇੱਕ ਚੀਜ਼ ਉਹ ਹੈਗੀ ਆ ਹਿਮਾਚਲ ਏਰੀਆ ਵੱਖਰਾ ਜੀ, ਇਹ ਤਾਂ ਇੱਕ ਸਮਤਲ ਏਰੀਆ ਵਾ। ਇਹ ਤਾਂ ਜਦੋਂ ਹੁਣ ਆਪਾਂ ਟੈਂਕ ਖੋਦਣੇ ਆ ਉਹਦੇ ਨਾਲ ਮਿੱਟੀ ਆਪਾਂ ਅਟੈਚ ਕਰ ਦੇਣੀ ਸਟਰੈਂਥਨਿੰਗ ਵਾਸਤੇ।
ਪਹਾੜੀ ਤਾਂ ਪਹਾੜੀ ਆ ਸਰ, ਉਹ ਹਿਮਾਚਲ ਦੀ ਕਿਹੜਾ ਅਲੱਗ ਪਹਾੜੀਆਂ ਹੁੰਦੀਆਂ ਜੀ?
ਸਰ ਇਹ ਪਹਾੜੀ ਨਹੀਂ ਹੈਗੀ, ਇੱਕ ਤਾਂ ਇਹ ਫਿਲਿੰਗ ਹੋ ਕੇ ਬਣੀ ਆ ਉਹ ਤਾਂ ਇੱਕ ਤੁਹਾਨੂੰ ਪਤਾ ਹੀ ਆ ਬਾਰਿਸ਼ ਸੇਫ ਹੀ ਹੈ ਜੀ, ਅੱਜ ਦਾ ਟਾਈਮ ਤਾਂ ਸੇਫ ਹੀ ਹੈ।
ਜੀ। ਸੇਫ ਆ ਪੂਰੀ ਇਹ?
ਹੁਣ ਜਦੋਂ ਆਪਾਂ ਟੈਂਕ ਪੱਟਾਂਗੇ, ਜਿਹੜੀ ਉਹਦੀ ਮਿੱਟੀ ਨਿਕਲੇਗੀ, ਸਟਰੈਂਥਨਿੰਗ ਵਾਸਤੇ ਆਪਾਂ ਮਿੱਟੀ ਇਹਦੇ ਨਾਲ ਲਗਾਵਾਂਗੇ।
ਤੇ ਬਾਅਦ 'ਚ ਇਸ ਤਰ੍ਹਾਂ ਤਾਂ ਨਹੀਂ ਹੋਵੇਗਾ ਕਿ ਉਹ ਟੈਂਕ ਪੱਟਣ ਦੀ ਆੜ ਦੇ ਵਿੱਚ ਮੁੜ ਕੇ ਢਾਹ ਦਿਓ, ਫਿਰ ਕਹਿ ਦਿਓ ਕਿ ਨਹੀਂ ਇਹ ਤਾਂ ਕੁਦਰਤੀ ਹੋ ਗਈ ਜਾਂ ਕਿਸੇ ਤਰ੍ਹਾਂ ਜੀ?
ਨਹੀਂ ਜੀ ਨਹੀਂ, ਇਹ ਨਹੀਂ ਆਪਾਂ ਇਸ ਚੀਜ਼ ਬਾਰੇ ਨਹੀਂ ਮੈਂ ਕੁਝ ਕਹਿ ਸਕਦਾ, ਇਹ ਤਾਂ ਨੈਚੁਰਲ ਚੀਜ਼ ਹੈ ਜੀ।
ਮਤਲਬ ਕਿ ਹੋ ਵੀ ਸਕਦਾ ਇਸ ਤਰ੍ਹਾਂ?
ਨੈਚੁਰਲ ਚੀਜ਼ ਦੇ ਵਿੱਚ ਨਹੀਂ ਮੈਂ ਕਿਹਾ, ਵੈਸੇ ਆਪਾਂ ਸਾਡੇ ਵੱਲੋਂ ਇਹ ਚੀਜ਼ ਨਹੀਂ ਢਾਈ।
ਸਰ ਨਗਰ ਨਿਗਮ ਲਿਖ ਕੇ ਦੇ ਰਿਹਾ ਕਿ ਪ੍ਰੋਜੈਕਟ ਦੇ ਵਿੱਚ ਬਦਲਾਅ ਕੀਤਾ ਜਾ ਰਿਹਾ ਹੁਣ?
ਕਿਸ ਚੀਜ਼ ਦਾ ਜੀ?
ਜੋ ਇਹਨਾਂ ਵੱਲੋਂ ਮੰਗ ਕੀਤੀ ਗਈ ਕਿ 5 ਫੁੱਟ ਉਰੇ ਤੋਂ ਪਾਈਪ ਪਾਈ ਜਾਵੇ।
ਲਿਖ ਕੇ ਦਿਓ।
ਇਹ ਲਿਖ ਕੇ ਦੇ ਰਹੇ ਆ ਜੀ ਸਾਨੂੰ, ਉਹਦੇ ਬਿਹਾਫ ਤੇ ਆਪਾਂ ਕੋਈ ਜੋ ਬਣਦਾ ਕਾਰਵਾਈ ਕਰਾਂਗੇ।
ਠੀਕ ਹੈ।
ਇਹ ਸਾਨੂੰ ਲਿਖ ਕੇ ਦੇਣ ਕੋਈ।
We at GNA University see potential in everyone and everything around us. We drive innovation and entrepreneurship. We groom competent global citizens to affect positive change around them.